ਲੰਘੇ ਦਿਨੀ ਡੋਨਲਡ ਟਰੰਪ ਨੇ 47ਵੇਂ ਰਾਸ਼ਟਰਪਤੀ ਵਜੋਂ ਦੂਜੀ ਵਾਰ ਸਹੁੰ ਚੁੱਕੀ ਹੈ। ਡੋਨਲਡ ਟਰੰਪ ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣੇ। ਸਹੁੰ ਚੁੱਕ ਸਮਾਗਮ ਸੀ ਵਾਸ਼ਿੰਗਟਨ ਡੀਸੀ ਦੇ ਵਿੱਚ ਔਰ ਲੰਘੇ ਕੱਲ ਤੱਕ, ਹਾਲਾਂਕਿ ਅੱਜ ਤੱਕ ਵੀ ਇਹੀ ਚਰਚਾਵਾਂ ਚੱਲ ਰਹੀਆਂ ਸੀ ਕਿ ਮੁਕੇਸ਼ ਅੰਬਾਨੀ ਜਾਂ ਅੰਬਾਨੀ ਪਰਿਵਾਰ ਨੂੰ ਤਾਂ ਡੋਨਲਡ ਟਰੰਪ ਨੇ ਸੱਦ ਲਿਆ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਹੀਂ ਸੱਦਿਆ। ਹੁਣ ਤੱਕ ਜੋ ਗੱਲਾਂ ਸਾਹਮਣੇ ਆਈਆਂ, ਜੋ ਵਿਚਾਰ ਸਾਹਮਣੇ ਆਏ, ਜੋ ਕਾਰਨ ਸਾਹਮਣੇ ਆਏ, ਉਹਨਾਂ ਤੋਂ ਅਲੱਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਐਂ ਲੱਗਦਾ ਹੈ ਜਿਵੇਂ ਆਪਣੇ ਪਿਆਰੇ ਦੋਸਤ ਡੋਨਲਡ ਟਰੰਪ ਦੀ ਯਾਦ ਆਖਿਰਕਾਰ ਆ ਗਈ। ਉਹਨਾਂ ਨੇ ਸੋਸ਼ਲ ਮੀਡੀਆ ਦਾ ਰੁਖ ਕੀਤਾ ਔਰ ਆਪਣੇ ਪਿਆਰੇ ਦੋਸਤ, ਜਿਵੇਂ ਕਿ ਪ੍ਰਧਾਨ ਮੰਤਰੀ ਨੇ ਆਪਣੇ ਉਸ ਟਵੀਟ 'ਚ ਲਿਖਿਆ ਡੀਅਰ ਫਰੈਂਡ, ਉਹਨਾਂ ਨੂੰ ਮੁਖਾਤਬ ਹੁੰਦਿਆਂ ਹੋਇਆਂ ਇੱਕ ਟਵੀਟ ਲਿਖਿਆ, ਕੰਗ੍ਰੈਚੁਲੇਟ ਕੀਤਾ, ਮੁਬਾਰਕਬਾਦ ਦਿੱਤੀ ਹੈ 47ਵੇਂ ਰਾਸ਼ਟਰਪਤੀ ਬਣਨ ਤੇ, ਦੂਜੀ ਵਾਰ ਰਾਸ਼ਟਰਪਤੀ ਬਣਨ ਤੇ। ਅਮਰੀਕਾ ਦੇ ਦੂਸਰੀ ਵਾਰ ਰਾਸ਼ਟਰਪਤੀ ਬਣੇ ਨੇ ਡੋਨਲਡ ਟਰੰਪ ਔਰ ਲੰਘੇ ਦਿਨੀ ਉਹਨਾਂ ਨੇ ਆਪਣੀ ਸਹੁੰ ਚੁੱਕੀ ਹੈ। ਸਹੁੰ ਚੁੱਕ ਸਮਾਗਮ ਵਾਸ਼ਿੰਗਟਨ ਡੀਸੀ ਦੇ ਵਿੱਚ ਸੀ ਔਰ ਉੱਥੇ ਹੀ ਆਪਣੀ ਸਹੁੰ ਚੁੱਕ ਕੇ ਤੇ ਆਪਣੇ ਰਾਸ਼ਟਰਪਤੀ ਵਜੋਂ ਸੇਵਾਵਾਂ ਡੋਨਲਡ ਟਰੰਪ ਨੇ ਸਾਂਭੀਆਂ ਨੇ। ਇਹਦੇ ਦਰਮਿਆਨ ਹੁਣ ਤੱਕ ਕਿਹਾ ਜਾ ਰਿਹਾ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਇੱਕ ਸਮਿਟ ਦੇ ਵਿੱਚ ਹਿੱਸਾ ਲੈਂਦੇ ਨੇ, ਉੱਥੇ ਰੁਕਦੇ ਨੇ, ਇੱਥੋਂ ਤੱਕ ਕਿ ਜੋ ਬਾਈਡਨ ਦੇ ਨਾਲ ਮੁਲਾਕਾਤ ਕਰਦੇ ਨੇ, ਪਰ ਡੋਨਲਡ ਟਰੰਪ ਇੱਕ ਨਿੱਜੀ ਚੈਨਲ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਗੱਲ ਵੀ ਕਰਦੇ ਨੇ, ਉਹਨਾਂ ਨੂੰ ਮਿਲਣ ਬਾਰੇ ਆਪਣੀ ਅਰਜ਼ ਵੀ ਰੱਖਦੇ ਨੇ, ਪਰ ਇਸ ਦੇ ਬਾਵਜੂਦ ਪ੍ਰਧਾਨ ਮੰਤਰੀ ਉਹਨਾਂ ਨੂੰ ਨਹੀਂ ਮਿਲਦੇ। ਹਾਲਾਂਕਿ ਕਈ ਸੀਨੀਅਰ ਪੱਤਰਕਾਰ ਨੈਸ਼ਨਲ ਲੈਵਲ ਤੇ ਇਹ ਵੀ ਗੱਲਾਂ ਕਰਨ ਲੱਗ ਗਏ ਸੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ਾਇਦ ਡੋਨਲਡ ਟਰੰਪ ਨੂੰ ਹਾਰਦਾ ਵੇਖ ਕੇ ਉਹਨਾਂ ਨੂੰ ਨਹੀਂ ਮਿਲੇ, ਪਰ ਆਖਿਰਕਾਰ ਡੋਨਲਡ ਟਰੰਪ ਜਿੱਤ ਗਏ। ਖੈਰ, ਉਹ ਗੱਲਾਂ ਇੱਕ ਪਾਸੇ, ਪਰ ਆਖਿਰਕਾਰ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਆਪਣੇ ਪਿਆਰੇ ਦੋਸਤ ਦੀ ਯਾਦ ਆ ਗਈ। ਉਹਨਾਂ ਨੇ ਇੱਕ ਟਵੀਟ ਲਿਖਿਆ, ਉਹ ਤੁਹਾਨੂੰ ਟਵੀਟ ਵੀ ਪੜ੍ਹ ਕੇ ਸੁਣਾਉਂਦੇ ਆ ਕਿ ਆਖਿਰਕਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੀ ਬੋਲੇ ਨੇ। ਉਹਨਾਂ ਨੇ ਕੰਗ੍ਰੈਚੁਲੇਟ ਕੀਤਾ ਆਪਣੇ ਪਿਆਰੇ ਦੋਸਤ ਨੂੰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਿਖਦੇ ਨੇ ਕਿ ਮੇਰੇ ਪਿਆਰੇ ਦੋਸਤ ਪ੍ਰੈਜ਼ੀਡੈਂਟ ਡੋਨਲਡ ਟਰੰਪ, ਅਮਰੀਕਾ ਦੇ 47ਵੇਂ ਰਾਸ਼ਟਰਪਤੀ ਬਣਨ ਤੇ ਤੁਹਾਨੂੰ ਬਹੁਤ ਮੁਬਾਰਕਾਂ। ਮੈਨੂੰ ਉਮੀਦ ਹੈ ਕਿ ਅਸੀਂ ਦੁਬਾਰਾ ਪਹਿਲਾਂ ਵਾਂਗ ਲਾਗੇ ਹੋ ਕੇ ਕੰਮ ਕਰਾਂਗੇ, ਜਿਸ ਨਾਲ ਸਾਡੇ ਦੋਹਾਂ ਦੇ ਮੁਲਕਾਂ ਦੀ ਬਿਹਤਰੀ ਵਾਸਤੇ, ਇੱਕ ਵਧੀਆ ਭਵਿੱਖ ਵਾਸਤੇ ਉਦਮ ਕੀਤਾ ਜਾ ਸਕੇ। ਤੁਹਾਡੀ ਆਉਣ ਵਾਲੀ ਟਰਮ ਵਾਸਤੇ ਤੁਹਾਨੂੰ ਸ਼ੁਭ ਕਾਮਨਾਵਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਖਰਕਾਰ ਟਵੀਟ ਕਰਕੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਮੁਬਾਰਕਬਾਦ ਦਿੱਤੀ, ਆਪਣੇ ਪਿਆਰੇ ਦੋਸਤ ਨੂੰ ਮੁਬਾਰਕਬਾਦ ਦਿੱਤੀ। ਹੁਣ ਸ਼ਾਇਦ ਇਹ ਮਸਲਾ ਇੱਥੇ ਖਤਮ ਹੋ ਜਾਵੇਗਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਕਿਉਂ ਨਹੀਂ ਬੁਲਾਇਆ ਗਿਆ। ਹਾਲਾਂਕਿ ਕੀ ਕੁਝ ਹੁੰਦਾ ਆਉਂਦੇ ਸਮੇਂ ਵਿੱਚ, ਕੀ ਇਹ ਕੋਲਡ ਵਾਰ ਕਹਿ ਦਈਏ, ਕਿਉਂਕਿ ਸਿੱਧੇ ਤੌਰ ਦੇ ਉੱਤੇ ਕੋਈ ਵੀ ਗੱਲ ਸਾਹਮਣੇ ਨਹੀਂ ਸੀ ਆਈ, ਹਾਲਾਂਕਿ ਇਨਫਾਰਮਲੀ ਬਹੁਤ ਚੀਜ਼ਾਂ ਉੱਭਰਦੀਆਂ ਨਜ਼ਰ ਆ ਰਹੀਆਂ ਸੀ। ਕੀ ਇਹ ਖਤਮ ਹੋ ਜਾਵੇਗੀ ਜਾਂ ਫਿਰ ਆਉਂਦੇ ਸਮੇਂ ਵਿੱਚ ਭਾਰਤ ਨੂੰ ਇਸ ਦਾ ਸਿੱਧੇ ਅਸਿੱਧੇ ਤੌਰ ਦੇ ਉੱਤੇ ਕੋਈ ਖਾਮਿਆਜ਼ਾ ਭੁਗਤਣਾ ਪਵੇਗਾ, ਇਹ ਵੀ ਅਜੇ ਸਵਾਲ ਬਣੇ ਹੋਏ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.